POSU-NAMA YouTube channel ਦੀ ਟੀਮ ਅੱਜ ਪਿੰਡ ਸਹੇੜੀ, ਜ਼ਿਲ੍ਹਾ ਰੋਪੜ ਪਹੁੰਚੀ ਹੈ ਔਰ ਅਸੀਂ ਇਤਿਹਾਸਿਕ, ਜੋ ਇਤਿਹਾਸ ਦੇ ਨਾਲ ਜੁੜੀ ਸੰਸਥਾ ਹੈ, ਜੋ ਇਤਿਹਾਸ ਹੈ, ਉਸ ਜਗ੍ਹਾ ਖੜ੍ਹੇ ਹਾਂ ਔਰ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਉਸ ਇਤਿਹਾਸ ਦੇ ਅੱਖੀਂ ਦਰਸ਼ਨ ਕੀਤੇ ਨੇ, ਜੋ ਇਤਿਹਾਸ ਆਪਾਂ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ। ਮੇਰੇ ਨਾਲ ਸਰਦਾਰ ਜਥੇਦਾਰ ਵੀਰ ਲਖਵੀਰ ਸਿੰਘ ਜੀ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਇਸ ਸਥਾਨ ਬਾਰੇ ਸਭ ਤੋਂ ਪਹਿਲਾਂ ਸ਼ਾਰਟਲੀ ਸਾਨੂੰ ਜ਼ਰੂਰ ਦੱਸੋ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਇਹ ਉਹ ਸਥਾਨ ਹੈ ਜੀ ਜਿੱਥੇ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਇੱਥੇ ਇੱਕ ਰਾਤ ਮਤਲਬ ਜਿਹੜਾ ਗੰਗੂ ਬ੍ਰਾਹਮਣ ਸੀਗਾ ਜੀ, ਰਸੋਈਆ ਸੀ ਗੁਰੂ ਘਰ ਦਾ, ਉਹ ਮਤਲਬ ਉਹਨੇ ਉਸ ਇਹ ਪਿੰਡ ਸੀਗਾ ਜੀ, ਖੇੜੀ ਕਹਿੰਦੇ ਸੀ ਇਹਨੂੰ ਉਸ ਟਾਈਮ, ਅਤੇ ਇਹ ਖੇੜੀ ਪਿੰਡ ਸੀ। ਉਹ ਮਾਤਾ ਜੀ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਲੈ ਕੇ ਆਇਆ ਅਤੇ ਵੀ ਮੇਰੇ ਪਿੰਡ ਚੱਲੋ ਤੁਸੀਂ। ਅਤੇ ਇੱਥੇ ਆ ਕੇ ਉਹਨਾਂ ਨੇ ਇੱਕ ਰਾਤ ਕੱਟੀ। ਇੱਥੇ ਪੁਰਾਤਨ ਸਥਾਨ ਹੈ ਜੀ ਇਹ।
ਜੀ।
ਅਤੇ ਇੱਥੇ ਆ ਕੇ ਉਹਦਾ ਮਨ ਜਿਹੜਾ ਕਿ ਬੇਈਮਾਨ ਹੋ ਗਿਆ ਕੁਛ ਮਾਇਆ ਪਿੱਛੇ ਦੇਖ ਕੇ, ਅਤੇ ਉਹ ਮਾਇਆ ਦੀ ਥੈਲੀ ਜਦੋਂ ਉਹਨੇ ਸੁੱਟੀ ਅਤੇ ਮਾਤਾ ਜੀ ਨੂੰ ਕਿਹਾ, ਮਾਤਾ ਜੀ ਤੁਹਾਡੀ ਥੈਲੀ ਚੋਰ ਲੈ ਗਿਆ।
ਹੂੰ
ਅਤੇ ਮਾਤਾ ਜੀ ਨੇ ਕਿਹਾ ਕਿ ਜਿਹੜਾ ਮੇਰਾ ਅਸਲੀ ਖਜ਼ਾਨਾ ਉਹ ਤਾਂ ਮੇਰੇ ਬੱਚੇ ਆ।
ਜੀ।
ਅਤੇ ਜੋ ਮਤਲਬ ਉਹਨਾਂ ਨੇ ਉਹਨਾਂ ਨੂੰ ਸਿੱਖਿਆ ਦਿੱਤੀ ਆ, ਅਤੇ ਉਹ ਤੁਹਾਨੂੰ ਪਤਾ ਹੀ ਆ, ਇਹ ਸਥਾਨ ਬਣਿਆ ਹੋਇਆ ਫਤਿਹਗੜ੍ਹ ਸਾਹਿਬ ਤੋਂ।
ਬਿਲਕੁਲ ਬਿਲਕੁਲ। ਅੱਛਾ ਵੀਰ ਜੀ, ਇਹ ਵੀ ਦੱਸੋ ਸਾਨੂੰ ਕਿ ਅੱਜ ਜਿਵੇਂ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸ਼ੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਹੈ, ਉਹਨਾਂ ਨੇ ਵੀ ਪਾਵਰ ਆਫ ਸ਼ੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਸੰਗਤ ਦੇ ਨਾਲ ਸਾਂਝੀ ਕੀਤਾ ਹੈ ਔਰ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਮਤਲਬ ਇਹਨਾਂ ਨਾਲ ਜੁੜੇ ਹਾਂ, ਹੁਣੇ ਨਵੇਂ ਜੁੜੇ ਹਾਂ ਅਸੀਂ ਇਹਨਾਂ ਨਾਲ, ਅਤੇ ਇਹਨਾਂ ਨੇ ਸਾਨੂੰ ਮਤਲਬ ਦੱਸਿਆ ਜਿਵੇਂ ਕਿ ਸਾਡੇ ਜੋ ਗਰੀਬਾਂ ਦੇ ਹੱਕ ਆ ਵੀ ਅਸੀਂ ਕਿਵੇਂ ਲੈਣੇ ਆ ਉਹ, ਅਤੇ ਉਹਦੇ ਬਾਰੇ ਚਾਨਣਾ ਪਾਇਆ, ਸਾਰੀ ਸੰਗਤ ਨੂੰ ਦੱਸਿਆ।
ਜੀ।
ਅਤੇ ਮੈਂ ਕਹਿੰਦਾ ਵੀ ਵੱਧ ਤੋਂ ਵੱਧ ਸਾਨੂੰ ਇਹਦੇ ਨਾਲ ਜੁੜਨਾ ਚਾਹੀਦਾ। ਜੇ ਸਾਡੀ ਸਮਾਜਿਕ ਏਕਤਾ ਹੈ ਨਹੀਂ ਅਤੇ ਮਤਲਬ ਜਿਹੜੇ ਸਾਡੇ ਲੋਕ ਨੇ ਉਹਨਾਂ ਦੇ ਹੱਕ ਸਾਨੂੰ ਨਹੀਂ ਮਿਲਣੇ, ਕਿਉਂਕਿ ਜਿਹੜੇ ਲੀਡਰ ਕੁਰਸੀਆਂ 'ਤੇ ਬੈਠ ਕੇ ਇੱਕ ਵਾਰੀ ਸਾਡੇ ਕੋਲ ਆਉਂਦੇ ਆ ਅਤੇ ਮੁੜ ਕੇ ਇਹ ਭੁੱਲ ਜਾਂਦੇ ਆ।
ਹੂੰ ਜੀ, ਬਿਲਕੁਲ।
ਅਤੇ ਹਾਂ ਹਾਂਜੀ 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 ਹਾਂਜੀ।
ਅੱਛਾ, ਆਪਣੇ ਹੀ ਭੁੱਲ ਜਾਂਦੇ ਆ, ਜਿਨ੍ਹਾਂ ਨੂੰ ਆਪਾਂ ਲੋਕ ਚੁਣ ਕੇ ਭੇਜਦੇ ਆ ਲਖਵੀਰ ਜੀ, ਉਹੀ ਹੀ ਭੁੱਲ ਜਾਂਦੇ ਆ।
ਅਤੇ ਮੈਂ ਇੱਕ ਗੱਲ ਹੋਰ ਵੀ ਦੱਸਣਾ ਚਾਹੁੰਦਾ ਜੀ ਕਿ ਮੈਂ ਜਦੋਂ CM Charanjit Singh Channi ਮੁੱਖ ਮੰਤਰੀ ਬਣਿਆ ਨਾ, ਉਹਨਾਂ ਦੇ ਅਗੇਂਸਟ ਮੈਂ ਇਲੈਕਸ਼ਨ ਵੀ ਲੜੀ ਹੈ ਜੀ MLA ਦੀ ਇੱਥੋਂ।
ਜੀ ਜੀ ਜੀ। ਕਿਆ ਬਾਤ ਹੈ ਜੀ।
ਹਾਂਜੀ, ਅਤੇ 8000 ਵੋਟ ਵੀ ਪਈ ਆ।
ਅੱਛਾ ਜੀ।
ਅਤੇ ਚਲੋ ਸਾਰਿਆਂ ਦਾ ਧੰਨਵਾਦ ਵੀ ਹੈਗਾ, ਪਰ ਜਿਹੜੀ ਮੇਨ ਗੱਲ ਜਿਹੜੀ ਵਿੱਚ ਦੀ ਹੈਗੀ ਹੈ ਕਿ ਜੋ ਸਾਡੀ ਏਕਤਾ ਹੈ, ਸਾਡੇ ਲੋਕ ਇਹ ਸਾਡੇ ਨਾਲ ਨਹੀਂ ਜੁੜ ਰਹੇ ਹੈਗੇ ਜੀ, ਹੈ ਨਾ।
ਹੂੰ ਜੁੜ ਰਹੇ। ਕਾਰਨ ਕੀ ਮਹਿਸੂਸ ਕਰਦੇ ਹੋ ਤੁਸੀਂ? ਵੀ ਪਿੰਡਾਂ 'ਚ ਵਿਚਰੇ ਹੋ, ਇਲੈਕਸ਼ਨ ਵੀ ਲੜੀ ਹੈ, ਕੀ ਮਹਿਸੂਸ ਕੀਤਾ ਤੁਸੀਂ?
ਕਾਰਨ ਮੈਂ ਇਹੀ ਮਹਿਸੂਸ ਕੀਤਾ ਜੀ ਕਿ ਲੋਕਾਂ ਨੂੰ ਨਾ ਆਦਤ ਪੈ ਗਈ ਜੀ ਵਿਹਲਾ ਖਾਣ ਦੀ, ਕਿ ਜਿਵੇਂ ਸਾਨੂੰ ਮਤਲਬ ਆਟਾ ਮਿਲ ਗਿਆ, ਦਾਲ ਮਿਲ ਗਈ ਸਾਨੂੰ, ਹੋਰ ਚੀਜ਼ਾਂ ਸਾਨੂੰ ਫਰੀ ਦੀਆਂ ਮਿਲ ਗਈਆਂ, ਅਤੇ ਉਹ ਬੰਦੇ ਨੇ ਕੀ ਕੰਮ ਕਰਨਾ ਜੇ ਫਰੀ 'ਤੇ ਲਾ ਤਾ ਸਾਨੂੰ ਜੀ।
ਹੂੰ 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 ਜੀ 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 ਜੀ।
ਇਸ ਕਰਕੇ ਉਹ ਨੌਕਰੀਆਂ ਨਹੀਂ ਮੰਗਦੇ ਹੈਗੇ ਜੀ ਉਹਨਾਂ ਨੂੰ।
ਲਖਵੀਰ ਜੀ, ਹੁਣ ਮਤਲਬ ਪਾਵਰ ਆਫ ਸ਼ੋਸ਼ਲ ਯੂਨਿਟੀ ਦੇ ਜਿਹੜੇ ਫਾਰਮ ਹੈ, ਜੱਸਲ ਸਾਹਿਬ ਨੇ ਵੀ ਜਿਵੇਂ ਦੱਸਿਆ ਕਿ ਮੈਂਬਰਸ਼ਿਪ, ਲਾਈਫ ਮੈਂਬਰਸ਼ਿਪ, ਆਪਾਂ ਉਹ ਫਾਰਮ ਭਰਨੇ ਹੈ ਔਰ ਉਹਦੀ ਜ਼ਿੰਮੇਵਾਰੀ ਤੁਹਾਨੂੰ ਸੌਂਪ ਰਹੇ ਹਾਂ ਅਸੀਂ।
ਹਾਂਜੀ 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 ਹਾਂਜੀ।
ਜੀ।
ਕੋਈ ਗੱਲ ਨਹੀਂ ਹੈਗੀ ਜੀ, ਅਸੀਂ ਜ਼ਰੂਰ ਭਰਾਂਗੇ ਸਾਰੇ ਫਾਰਮ, ਜਿੰਨੇ ਫਾਰਮ ਸਾਨੂੰ ਦੇਣਗੇ ਅਸੀਂ ਪੂਰੀ ਆਪਣੇ ਇਮਾਨਦਾਰੀ ਨਾਲ ਜਿਹੜੀ ਡਿਊਟੀ ਕਰਾਂਗੇ ਜੀ।
AMBADKAR ਊਰਜਾ ਭਵਨ ਪਟਿਆਲੇ ਦੇ ਵਿੱਚ ਬਹੁਤ ਵਿਸ਼ਾਲ ਰੂਪ ਵਿੱਚ ਬਣਿਆ ਹੈ।
ਹਾਂਜੀ ਹਾਂਜੀ ਹਾਂਜੀ
ਔਰ ਉੱਥੇ ਆਓ ਔਰ ਸਾਨੂੰ ਬੜੀ ਖੁਸ਼ੀ ਹੋਵੇਗੀ।
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ, ਜੇ ਗੁਰੂ ਸਾਹਿਬ ਨੇ ਮੌਕਾ ਦਿਆ ਤਾਂ ਜ਼ਰੂਰ ਅਸੀਂ ਦਰਸ਼ਨ ਦੇਵਾਂਗੇ ਜੀ ਉੱਥੇ।
ਬਿਲਕੁਲ ਜੀ, ਇਹ ਲਖਵੀਰ ਵੀਰ ਜੀ ਨੇ ਜਿਨ੍ਹਾਂ ਨੇ ਅੱਜ ਇਸੇ ਮੀਟਿੰਗ ਦਾ ਅਰੇਂਜ ਕੀਤਾ ਹੈ ਔਰ ਇਤਿਹਾਸ ਦੇ ਸਾਨੂੰ ਦਰਸ਼ਨ ਕਰਵਾਏ ਨੇ। ਇਹ ਆਪਣੇ ਆਪ ਵਿੱਚ ਅਸੀਂ ਬੜੇ ਖੁਸ਼ ਨਸੀਬ ਹੈ। ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਅਮਰਚੰਦ ਜੀ, ਜਿਹੜੇ ਕਿ ਮੋਹਾਲੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨਾਲ ਵੀ ਸ਼ਾਰਟਲੀ ਗੱਲ ਕਰਦੇ ਹਾਂ। ਕਿਸ ਤਰ੍ਹਾਂ ਮਹਿਸੂਸ ਕੀਤਾ ਆ ਕੇ?
ਅੱਜ ਬਹੁਤ ਸੁਭਾਗਤ ਦਿਨ ਅਸੀਂ ਸਮਝਦੇ ਹਾਂ ਕਿ ਮਾਤਾ ਗੁਜਰ ਕੌਰ ਚੈਰੀਟੇਬਲ ਟਰਸਟ, ਜਿਹੜਾ ਕਿ ਗੁਰਦੁਆਰਾ ਅਟਕ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਹਾਲਾਂਕਿ ਸਾਨੂੰ ਇਹ ਪਤਾ ਨਹੀਂ ਸੀ ਇੰਨਾ, ਮੈਨੂੰ ਜ਼ਰੂਰ ਪਤਾ ਸੀ ਕਿ ਗੰਗੂ ਬ੍ਰਾਹਮਣ ਦਾ ਪਿੰਡ ਖੇੜੀ ਹੈ। ਇੱਕ ਅੱਧੀ ਵਾਰ ਮੈਂ ਲੰਘਿਆ ਇਸ ਪਿੰਡ ਦੇ ਵਿੱਚੋਂ, ਹਾਂ, ਪਰ ਮੌਕਾ ਨਹੀਂ ਮਿਲਿਆ ਇਸ ਤਰ੍ਹਾਂ ਇਤਿਹਾਸਕ ਜਗ੍ਹਾ ਦੇਖਣ ਦਾ। ਤੇ ਅੱਜ ਇਹ ਲਖਬੀਰ ਸਿੰਘ ਜੀ ਸਮਝਦੇ ਆ ਕਿ ਇਹਨਾਂ ਨੇ ਦੇ ਨਾਲ ਜੱਸਲ ਸਾਹਿਬ ਦਾ ਲਗਾਅ ਹੋਇਆ, ਜੁੜਾਅ ਹੋਇਆ ਕਿਸੇ ਕਾਰਨ, ਤਾਂ ਉਹ ਸਾਨੂੰ ਅੱਜ ਇਸ ਪਿੰਡ ਦੇ ਵਿੱਚ ਆਉਣ ਦਾ, ਸੰਗਤਾਂ ਨੂੰ ਦਰਸ਼ਨ ਕਰਨ ਦਾ ਹੀ ਮੌਕਾ ਮਿਲਿਆ। ਤੇ ਜੋ ਇਤਿਹਾਸ ਹੈ ਉਹ ਆਪਾਂ ਜਿਸ ਤਰ੍ਹਾਂ ਕਿ ਦੱਸਿਆ ਹੀ ਹੈ ਲਖਵੀਰ ਸਿੰਘ ਉਹਨਾਂ ਨੇ, ਜਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਿਸ ਤਰ੍ਹਾਂ ਜੋ ਹਾਲਾਤ ਵਾਪਰੇ ਸੀ ਉਦੋਂ, ਜੇ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਉਹਨਾਂ ਦੇ ਨਾਲ ਉਹ ਇਸ ਜਗ੍ਹਾ ਤੇ ਆ ਕੇ ਇੱਕ ਰਾਤ ਰਹਿ ਕੇ ਵੀ ਗਏ ਆ। ਤੇ ਇੱਥੋਂ ਹੀ ਅੱਗੇ ਉਹ ਜਿਹੜੀ ਇੱਕ ਐਸੀ ਇੱਕ ਕਹਿ ਸਕਦੇ ਇੱਕ ਦੁਰਦਸ਼ਾ ਦਾ ਇੱਕ ਪੀਰੀਅਡ ਸ਼ੁਰੂ ਹੁੰਦਾ ਹੈ। ਇਹ ਥੋੜੇ ਜਿਹੇ ਲਾਲਚ ਬਸ ਕਹਿ ਲਓ ਜਾਂ ਜੋ ਵੀ ਹੈ, ਤੇ ਜੋ ਅੱਗੇ ਜਾ ਕੇ ਜਹਾਂਗੀਰ ਨੇ ਜਾਂ ਮੌਕੇ ਦੇ ਬਾਦਸ਼ਾਹ ਨੇ ਜੋ ਉਹਨਾਂ ਨਾਲ ਕੀਤਾ, ਜੋ ਜ਼ੁਲਮ ਕੀਤਾ, ਉਹ ਆਪਾਂ ਸਾਰਿਆਂ ਨੂੰ ਇਤਿਹਾਸ ਦੇ ਵਿੱਚੋਂ ਮਿਲਦਾ ਹੈ। ਤੇ ਇਸ ਕਰਕੇ ਜਿਹੜੀ ਮੇਨ ਗੱਲ ਹੈ ਕਿ ਇਹ ਜਿਹੜੀ ਅੱਜ ਇੱਥੇ ਆਉਣ ਦਾ ਜਿਹੜਾ ਸੁਭਾਗ ਪ੍ਰਾਪਤ ਹੋਣ ਦੇ ਨਾਲ ਨਾਲ ਜਿਹੜਾ ਸਾਡਾ ਮਿਸ਼ਨ ਹੈ, ਸਾਡੇ ਜੱਸਲ ਸਾਹਿਬ ਜਿਹੜਾ ਮਿਸ਼ਨ ਲੈ ਕੇ ਚੱਲੇ ਆ, ਪਾਵਰ ਆਫ ਸੋਸ਼ਲ ਯੂਨਿਟੀ, ਸਮਾਜਿਕ ਏਕਤਾ ਦੀ ਸ਼ਕਤੀ, ਉਸ ਨੂੰ ਅੱਗੇ ਵਧਾਉਂਦੇ ਹੋਏ ਇਹ ਜਿਹੜਾ ਸੁਨੇਹਾ ਪਿੰਡ ਪਿੰਡ ਲੈ ਕੇ ਜਾ ਰਹੇ ਨੇ, ਸ਼ਹਿਰ ਸ਼ਹਿਰ ਲੈ ਕੇ ਜਾ ਰਹੇ ਨੇ ਔਰ 24 ਘੰਟੇ ਤਤਪਰ ਨੇ ਇਸ ਮਿਸ਼ਨ ਦੇ ਵਿੱਚ। ਤੇ ਅੱਜ ਇਸ ਪਿੰਡ ਦੇ ਵਿੱਚ ਆਉਣ ਦਾ ਇਹੀ ਮੇਨ ਮਕਸਦ ਇਹ ਸੀ ਕਿ ਇਸ ਲਹਿਰ ਨੂੰ ਹੋਰ ਅੱਗੇ ਵਧਾਇਆ ਜਾਵੇ। ਉਹਦੇ ਵਿੱਚ ਸਾਡੇ ਨਾਲ ਲਖਵੀਰ ਸਿੰਘ ਹੋਣੀ ਵੀ ਜੁੜ ਗਏ ਨੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਸ ਲਹਿਰ ਨੂੰ, ਇਸ ਮਿਸ਼ਨ ਨੂੰ, ਜੱਸਲ ਸਾਹਿਬ ਦੇ ਇਸ ਮਿਸ਼ਨ ਨੂੰ ਅੱਗੇ ਪਹੁੰਚਾਉਣਗੇ। ਤੇ ਜਿਹੜੇ ਫਾਰਮਾਂ ਦੀ ਗੱਲ ਕੀਤੀ ਹੈ, ਮੈਂਬਰਸ਼ਿਪ ਫਾਰਮ, ਉਹ ਜਿਹੜਾ ਕਿ ਮਿਨੀਮਮ ਕੋਸਟ ਹੈ, ਬਿਲਕੁਲ ਲੋਐਸਟ ਕੋਸਟ 10 ਰੁਪਏ ਦਾ ਜਿਹੜਾ ਫਾਰਮ ਹੈ, ਉਹ ਵੀ ਅਸੀਂ ਇਹਨਾਂ ਨੂੰ ਦੇ ਕੇ ਜਾਵਾਂਗੇ ਤੇ ਇਹ ਆਪਣੇ ਵੱਧ ਤੋਂ ਵੱਧ ਸਾਡੇ ਨਾਲ ਆਪਣੇ ਮੈਂਬਰ ਬਣਾਉਣ। ਤੇ ਅਸੀਂ ਉਮੀਦ ਕਰਾਂਗੇ ਕਿ ਸਾਡਾ ਜਿਹੜਾ ਸਮਾਜ ਹੈ ਇੱਕ ਪਲੇਟਫਾਰਮ ਤੇ ਜਦੋਂ ਜੁੜ ਗਿਆ ਤਾਂ ਕੋਈ ਐਸਾ ਕੰਮ ਨਹੀਂ ਜਿਹੜਾ ਅਸੀਂ ਨਹੀਂ ਕਰਾ ਸਕਾਂਗੇ। ਜਿਹੜਾ ਅਸੀਂ ਰੋਜ਼-ਰੋਜ਼ ਅਸੀਂ ਮਿਹਣੇ ਤਾਨੇ ਦਿੰਦੇ ਹਾਂ, ਸਾਡੇ ਪੋਲੀਟੀਕਲ ਲੋਕ ਵਿਕ ਜਾਂਦੇ, ਭੱਜ ਜਾਂਦੇ, ਦੌੜ ਜਾਂਦੇ ਆ, ਉਹ ਕਾਰਨ ਇਹ ਹੈ ਕਿ ਉਹਨਾਂ ਨੂੰ ਦਿਖਦਾ ਕੁਝ ਨਹੀਂ ਪਿੱਛੇ, ਉਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਹੈਗਾ। ਉਹ ਪੁੱਛਣ ਵਾਲੀ ਗੱਲ ਜਿਹੜੀ ਅੱਜ ਸਾਡੇ ਪ੍ਰਧਾਨ ਸਾਹਿਬ ਨੇ ਕੀ ਵੀ ਡੰਡੇ ਦੀ ਗੱਲ ਕੀਤੀ ਹੈ, ਅਸੀਂ ਇੱਕ ਸ਼ਕਤੀ ਤਿਆਰ ਕਰਨਾ ਚਾਹੁੰਦੇ ਹਾਂ ਵੀ ਸਮਾਜਿਕ ਏਕਤਾ ਦੀ ਸ਼ਕਤੀ ਨੂੰ ਡੰਡਾ ਅਸੀਂ ਕਹਿ ਰਹੇ ਨਾ, ਉਹ ਸਮਾਜਿਕ ਏਕਤਾ ਦੀ ਸ਼ਕਤੀ ਹੈ। ਉਹ ਜਿਸ ਦਿਨ ਸਾਡਾ ਡੰਡਾ ਤਿਆਰ ਹੋ ਗਿਆ ਤਾਂ ਕੀ ਕਿਸੇ ਦੀ ਮਜਾਲ ਹੈ ਕਿ ਸਾਡੇ ਕੰਮ ਨਾ ਹੋਣ ਜਾਂ ਸਾਡੀ ਪੁੱਛ ਨਾ ਹੋਵੇ। ਇੰਨੀ ਗੱਲ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਸੋ ਅਮਰਚੰਦ ਜੀ ਤੋਂ ਬਾਅਦ ਮੈਂ ਚਾਹਾਂਗਾ ਕਿ ਥੋੜਾ ਜਿਹਾ ਕਮੈਂਟ ਅੱਜ ਦੀ ਇਸ ਮੀਟਿੰਗ ਨੂੰ ਜੱਸਲ ਸਾਹਿਬ। ਜੱਸਲ ਸਾਹਿਬ, ਲਖਵੀਰ ਜੀ ਦੇ ਨਾਲ ਮੁਲਾਕਾਤ ਹੋਈ ਔਰ ਕਾਫਲੇ ਇਸੇ ਤਰ੍ਹਾਂ ਹੀ ਬਣਦੇ ਆ, ਇਸੇ ਤਰ੍ਹਾਂ ਹੀ ਕਾਫਲਿਆਂ ਦਾ ਰੂਪ ਹੈ, ਕਿਸ ਤਰ੍ਹਾਂ ਮਹਿਸੂਸ ਕੀਤਾ?
ਇਹ ਕੁਦਰਤੀ ਗੱਲਾਂ ਹੁੰਦੀਆਂ ਸਾਰੀਆਂ ਹੀ। ਜਿਵੇਂ ਕਿ ਤੁਹਾਡੇ ਨਾਲ ਮਿਲੇ ਤਾਂ POSU-NAMA ਚਾਲੂ ਹੋ ਗਿਆ ਇਸੇ ਤਰੀਕੇ ਦੇ ਨਾਲ ਜਦੋਂ ਹੁਣ ਇਹ ਮੁੰਡੇ ਸਾਨੂੰ ਮਿਲੇ ਆ, ਇਹਨਾਂ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ।
ਜੀ।
ਇਹ ਯੰਗ ਆ, ਯੂਥ ਆ ਸਾਡਾ, ਇਹਨਾਂ ਨੂੰ ਗਾਂਹ ਜ਼ਿੰਮੇਵਾਰੀਆਂ ਦੇਵਾਂਗੇ, ਕਿਉਂਕਿ ਅਸੀਂ ਬੈਠੇ ਨਹੀਂ ਰਹਿਣਾ। ਅਸੀਂ ਚਾਹੁੰਦੇ ਹਾਂ ਕਿ ਯੂਥ ਨੂੰ ਇੱਕ ਰਸਤਾ ਦੱਸ ਦਈਏ, ਉਸ ਰਸਤੇ ਨੂੰ ਇਹ ਗ੍ਰਹਿਣ ਕਰਕੇ ਆਉਣ ਵਾਲੇ ਬੱਚਿਆਂ ਦੀ ਆਜ਼ਾਦੀ ਦਾ ਇੰਤਜ਼ਾਮ ਕਰ ਲੈਣਗੇ, ਕਿਉਂਕਿ ਮੰਜ਼ਿਲ ਬੜੀ ਲੰਬੀ ਆ, ਦੂਰ ਆ। ਜੇ ਕਹੀਏ ਕਿ ਵਿਚਾਰਧਾਰਾ ਇੱਦਾਂ ਨਹੀਂ ਖੜ੍ਹ ਜਾਂਦੀਆਂ ਵੀ ਦੋ ਮੀਟਿੰਗਾਂ ਹੋ ਗਈਆਂ, ਚਾਰ ਹੋ ਗਈਆਂ, ਕਿਤੇ ਵਿਚਾਰਧਾਰਾ ਖੜ੍ਹ ਜਾਣੀ ਆ। ਬਾਬਾ ਸਾਹਿਬ ਦੀ ਜ਼ਿੰਦਗੀ ਲੱਗ ਗਈ, ਜੋਤੀਬਾ ਫੂਲੇ ਦੀ ਜ਼ਿੰਦਗੀ ਲੱਗ ਗਈ, ਔਰ ਸਹੀ ਮਾਇਨਿਆਂ ਦੇ ਵਿੱਚ 1170 ਤੋਂ ਜਦੋਂ ਤੋਂ ਭਗਤੀ ਲਹਿਰ ਚੱਲੀ ਹੈ, ਕਿੰਨੇ ਕੁ ਸਾਡੇ ਲੋਕ ਹੋ ਕੇ ਗਏ। ਔਰ ਜੇਕਰ ਸਿੱਖੀ ਦੇ ਇਤਿਹਾਸ ਨੂੰ ਦੇਖਦੇ ਹਾਂ ਕਿ ਬੱਚਿਆਂ ਦੇ ਟੋਟੇ ਕਰਵਾ ਕੇ ਵੀ ਝੋਲੀਆਂ 'ਚ ਪਾਉਣੇ ਪੈ ਗਏ। ਕਰਬਤ ਭਲਾ ਨਾ ਕਰਵਟ ਤੇਰੀ। ਉਹਨਾਂ ਨੂੰ ਆਰਾ ਮਨਜ਼ੂਰ ਆ ਸਿਰ ਤੇ ਚੱਲਣਾ, ਲੇਕਿਨ ਪਿੱਠ ਮਨਜ਼ੂਰ ਨਹੀਂ ਗੁਰੂ ਦੀ। ਇਸ ਕਰਕੇ ਇਹ ਜਿਹੜਾ ਬਹੁਤ ਵੱਡਾ ਇਤਿਹਾਸ ਆ, ਇਹ ਵਿਚਾਰਧਾਰਾ ਨੂੰ ਲੈ ਕੇ ਅੱਗੇ ਵਧ ਰਹੇ ਆ। ਗੁਰੂ ਜੀ ਨੇ ਕਰਾਉਣਾ, ਕਰਨ ਵਾਲੇ ਤਾਂ ਆਪ ਆ ਗੁਰੂ ਜੀ, ਅਸੀਂ ਤਾਂ ਇੱਕ ਜਰੀਆ। ਉਹਨਾਂ ਨੇ ਜੇ ਬਣਾਉਣਾ ਹੋਇਆ ਤੇ ਉਹਨਾਂ ਨੇ ਬਣਾਉਣਾ ਆ, ਅਦਰਵਾਈਜ਼ ਅਸੀਂ ਇਹਨਾਂ ਬੱਚਿਆਂ ਨੂੰ ਜੋ ਵੀ ਅਸੀਂ ਦੱਸ ਸਕਦੇ, ਦੱਸਣ ਦੀ ਕੋਸ਼ਿਸ਼ ਕਰਾਂਗੇ। ਅੱਗੇ ਗੁਰੂ ਜੀ ਦੀ ਕਿਰਪਾ ਹੋਈ ਤਾਂ ਆਪੇ ਹੀ ਚੱਲ ਪੈਣਾ।
ਬਿਲਕੁਲ, ਗੁਰੂ ਜੀ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਕੁਝ ਚੱਲ ਰਿਹਾ। ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਰੋਪੜ ਤੋਂ ਪ੍ਰੈਜ਼ੀਡੈਂਟ ਸਰਦਾਰ ਚੰਦਨ ਸਿੰਘ ਜੀ ਇਸ ਸਮੇਂ ਮੇਰੇ ਨਾਲ ਨੇ। ਸਰ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ। ਸੋਤਾ ਜੀ, ਸਭ ਤੋਂ ਪਹਿਲਾਂ ਤਾਂ ਇਸ ਮੁਕੱਦਸ ਧਰਤੀ ਤੇ ਨਤਮਸਤਕ ਹੋ ਕੇ ਇਹ ਦਿਲ ਜੋ ਬਾਗੋ ਬਾਗ ਹੋ ਗਿਆ।
ਸਹੀ ਬਾਤ।
ਕਿਉਂਕਿ ਇਹ ਸਹੇੜੀ, ਜਿਵੇਂ ਕਿ ਸਿੰਘ ਸਾਹਿਬ ਜੀ ਨੇ ਦੱਸਿਆ ਕਿ ਸਾਡੇ ਗੁਰੂ ਸਾਹਿਬ ਜੀ ਦੇ ਦੋ ਲੜਕੇ ਔਰ ਮਾਤਾ ਗੁਜਰ ਕੌਰ ਜੀ, ਉਹਨਾਂ ਨੂੰ ਇੱਕ ਰਾਤ ਇੱਥੇ ਰੱਖਿਆ ਗਿਆ ਗੰਗੂ ਬ੍ਰਾਹਮਣ ਨੇ। ਔਰ ਇਹ ਮੁਕੱਦਸ ਧਰਤੀ, ਸਾਨੂੰ ਵੀ ਇਹ ਵੱਡੇ ਭਾਗ ਨੇ ਕਿ ਅੱਜ ਅਸੀਂ ਇਸ ਧਰਤੀ ਦੇ ਦਰਸ਼ਨ ਕੀਤੇ। ਔਰ ਜਿਵੇਂ ਕਿ ਜੱਸਲ ਸਾਹਿਬ ਜੀ ਨੇ ਦੱਸਿਆ ਕਿ ਲੋਕਾਂ ਦਾ ਇੱਕ ਕਾਫਲਾ ਉਦੋਂ ਹੀ ਬਣੂਗਾ, ਇੱਕ ਇੱਕ ਕਰਕੇ ਜਦੋਂ ਲੋਕ ਨਾਲ ਜੁੜਨਗੇ।
ਜੁੜਨਗੇ, ਬਿਲਕੁਲ।
ਕਿਉਂਕਿ ਗੱਡੀ ਦਾ ਇੰਜਣ ਜਦ ਤਕੜਾ ਹੋਵੇ ਤਾਂ ਉਹਦੇ ਨਾਲ, ਸੋਤਾ ਸਾਹਿਬ, ਲੋਕ ਜੁੜਦੇ ਨੇ।
ਜੁੜਦੇ ਨੇ, ਬਿਲਕੁਲ।
ਸੋ ਇਸ ਕਰਕੇ ਅਸੀਂ ਧੰਨਵਾਦੀ ਹਾਂ ਜੱਸਲ ਸਾਹਿਬ ਦੇ, ਜਿਨ੍ਹਾਂ ਨੇ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਅੱਗੇ ਹੋ ਕੇ ਚਲਾਇਆ ਔਰ ਲੋਕ ਉਹਨਾਂ ਨਾਲ ਜੁੜ ਰਹੇ ਨੇ।
ਬਹੁਤ ਬਹੁਤ ਮਿਹਰਬਾਨੀ। ਬਹੁਤ ਬਹੁਤ ਮਿਹਰਬਾਨੀ। ਸੋ ਦੋਸਤੋ, ਪਿੰਡ ਸਹੇੜੀ ਹੈ ਜੋ ਇਤਿਹਾਸ ਦਾ ਜ਼ਿਕਰ ਆਉਂਦਾ ਹੈ ਖੇੜੀ, ਔਰ ਖੇੜੀ ਤੋਂ ਸਹੇੜੀ ਬਣ ਗਿਆ, ਜਿੱਥੇ ਕਿ ਗੰਗੂ ਬ੍ਰਾਹਮਣ ਦਾ ਜ਼ਿਕਰ ਆਉਂਦਾ ਹੈ। ਔਰ ਇਹ ਉਹ ਸਥਾਨ ਹੈ ਜਿਸ ਜਗ੍ਹਾ ਮਾਤਾ ਗੁਜਰ ਕੌਰ ਜੀ ਔਰ ਜਿਹੜੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਨੇ, ਉਹ ਇੱਕ ਰਾਤ ਇਸ ਸਥਾਨ ਦੇ ਵਿੱਚ ਰਹੇ ਨੇ। ਔਰ ਅਸੀਂ ਬੜੇ ਖੁਸ਼ਕਿਸਮਤ ਹਾਂ ਕਿ ਅੱਜ ਸਾਨੂੰ ਉਸ ਸਥਾਨ ਦੇ ਜਿਹੜੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਸੰਗਤ ਦੇ ਨਾਲ ਸ਼ੇਅਰ ਕਰਨ ਦਾ ਮੌਕਾ ਮਿਲਿਆ। ਜਥੇਦਾਰ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਵਿਚਾਰਧਾਰਾ ਦੀ ਗੱਲਬਾਤ ਕੀਤੀ ਗਈ, ਇਤਿਹਾਸ ਦਾ ਤਾਂ ਤੁਹਾਡੇ ਤੋਂ ਅਸੀਂ ਪੁੱਛ ਹੀ ਲਿਆ ਹੈ। ਵਿਚਾਰਧਾਰਾ ਦੀ ਗੱਲਬਾਤ ਸੁਣ ਕੇ ਕਿਸ ਤਰ੍ਹਾਂ ਮਹਿਸੂਸ ਹੋਇਆ?
ਬਹੁਤ ਸੋਹਣੇ ਇਹਨਾਂ ਨੇ ਜੋ ਗੱਲਾਂ ਕਹੀਆਂ, ਬਹੁਤ ਵਧੀਆ ਕਰੀਆਂ, ਸਮਾਜ ਵਾਸਤੇ ਬਹੁਤ ਲਾਭਦਾਇਕ ਹੈ। ਹਾਂ ਜੀ, ਬਹੁਤ ਮਹਾਰਾਜ ਦੀ ਕਿਰਪਾ ਹੈ। ਪਾਰਟੀ ਦੇ ਉੱਪਰ ਉੱਠ ਕੇ ਇਹਨਾਂ ਨੇ ਜੋ ਪ੍ਰਚਾਰ ਕਰਿਆ ਹੈ, ਬਹੁਤ ਸੋਹਣਾ ਹੈ, ਜੇ ਅਮਲ ਕਰਨਾ ਚਾਹੀਦਾ ਸਾਰਿਆਂ ਨੂੰ।
ਜੀ, ਕਿਉਂਕਿ ਅੱਜ ਤੱਕ ਆਪਾਂ ਲੋਕਾਂ ਨੂੰ ਇਸਤੇਮਾਲ ਹੀ ਕੀਤਾ ਲੋਕਾਂ ਨੇ।
ਹਾਂ ਜੀ, ਇਹ ਤਾਂ ਫਿਰ ਸਾਨੂੰ ਪਤਾ ਹੀ ਹੈ, ਵੋਟਾਂ ਲੈਣ ਵਾਸਤੇ ਸਾਰੇ ਸਭ ਕੁਝ ਕਰਦੇ ਆ। ਜੋ ਵੋਟਾਂ ਪੈ ਜਾਂਦੀਆਂ, ਮਿਨਿਸਟਰ ਬਣ ਜਾਂ, ਫਿਰ ਕਹਿੰਦੇ ਨੇ ਦੇਖਿਆ ਨਹੀਂ, ਪਤਾ ਨਹੀਂ ਤੁਸੀਂ ਕੌਣ ਹੈ। ਇਹ ਗੱਲ ਹੈ ਨਾ।
ਉਹਨਾਂ ਦੇ ਵਾਸਤੇ ਹੀ ਇੱਕ ਡੰਡਾ ਤਿਆਰ ਕਰਨਾ, ਜਿਸ ਡੰਡੇ ਦਾ ਜਿਹੜਾ ਪਲੇਟਫਾਰਮ ਹੈ ਪਾਵਰ ਆਫ ਸ਼ੋਸ਼ਲ ਯੂਨਿਟੀ ਹੈ।
ਹਾਂ, ਇਹ ਪਾਵਰ ਹੈ ਆਪਣੇ ਕੋਲ, ਜੇ ਉਹ ਇਕੱਠੀ ਹੋਵੇ ਤਾਂ ਹੀ ਫਿਰ ਇਹ ਹਟ ਸਕਦੇ ਆ। ਉਹ ਤਾਂ ਇਹ ਕੁਛ ਕੋਈ ਨਾ ਸੰਘਰਸ਼ ਦਾ ਰਾਹ ਜਾਂ ਸੰਘਰਸ਼ ਨਾ ਹਟ ਸਕਦੇ ਆ, ਨਾ ਗੋਲੀ ਨਾਲ ਹਟਦੇ ਆ, ਨਾ ਕੋਈ ਗੱਲ ਦੇਣਾ ਚੱਕ ਕੇ ਪਾ ਦੇਣਗੇ। ਇਹ ਤਾਂ ਸਿਰਫ ਜੇ ਇੱਕ ਮੁੱਠ ਹੋਊਗੇ, ਥੋੜੀ ਤਾਕਤ ਹੋਊਗੀ, ਤਦੇ ਜਵਾਬ ਮਿਲਣਾ।
ਜਥੇਦਾਰ ਜੀ, ਅਸੀਂ ਲਖਵੀਰ ਵੀਰ ਜੀ ਨੂੰ ਕੁਝ ਫਾਰਮ ਦੇ ਕੇ ਜਾ ਰਹੇ ਹਾਂ, ਤੁਸੀਂ ਵੀ ਵੱਧ ਤੋਂ ਵੱਧ ਸੰਗਤ ਨੂੰ ਜੋੜੋ। ਮੈਂਬਰ ਲਾਈਫਸ਼ਿਪ ਜਿਹੜੀ ਹੈ ਪੂਰੀ ਜ਼ਿੰਦਗੀ ਦੀ, ਉਹ 10 ਰੁਪਏ ਹੈ। ਅਸੀਂ ਚਾਹੁੰਦੇ ਹਾਂ ਕਿ ਜਿਸ ਦਿਨ ਉਹ ਵੱਧ ਤੋਂ ਵੱਧ ਮੈਂਬਰ ਸਾਡੇ ਇਸ ਸੰਸਥਾ ਦੇ ਨਾਲ ਜੁੜਨ ਔਰ ਆਉਣ ਵਾਲੀਆਂ ਸਰਕਾਰਾਂ ਜਿਹੜੀਆਂ ਉਹ ਆਪਣੇ ਆਪ ਨੀਚੇ ਝੁਕ ਜਾਣਗੀਆਂ।
ਬਿਲਕੁਲ ਜੀ, ਇਹ ਸੰਸਥਾ ਦੇ ਨਾਲ ਹੀ ਬੰਦਾ ਕਾਮਯਾਬ ਹੋ ਸਕਦਾ ਹੈ, ਇਹੀ ਇੱਕ ਬੰਦੇ ਕੋਲ ਤਾਕਤ ਹੈ।
ਸੋ ਬਹੁਤ ਬਹੁਤ ਮਿਹਰਬਾਨੀ ਜਥੇਦਾਰ ਜੀ। ਜਥੇਦਾਰ ਜੀ, ਕੀ ਨਾਮ ਕੀ ਹੈ ਤੁਹਾਡਾ?
ਢਾਡੀ ਜਸਮੇਰ ਸਿੰਘ ਬਾਠ ਜੀ।
ਵਾਹ ਜੀ ਵਾਹ, ਬਾਠ ਸਾਹਿਬ, ਬਾਠ ਸਾਹਿਬ, ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਔਰ ਤੁਸੀਂ ਆਏ ਤਾਂ ਸਾਨੂੰ ਇਤਿਹਾਸਿਕ ਸਥਾਨ ਦੇ ਦਰਸ਼ਨ ਵੀ ਕਰਨ ਦਾ ਮੌਕਾ ਮਿਲਿਆ। ਕੀ ਕਹਿਣਾ ਚਾਹੁੰਦੇ ਹੋ ਅੱਜ ਇੱਥੇ ਆ ਕੇ ਤੁਸੀਂ?
ਖਾਲਸਾ ਜੀ, ਜਿਨ੍ਹਾਂ ਨੂੰ ਅਸੀਂ ਯਾਦ ਕਰਨਾ ਕਦੇ, ਅੱਜ ਦੁਨੀਆ ਭੁੱਲਦੀ ਜਾ ਰਹੀ ਹੈ। ਕਦੇ ਜਦੋਂ ਮੈਂ ਪਿਤਾ ਜੀ ਦਾ ਢੱਡ ਵਜਾਉਂਦਾ ਤਾਂ ਫਤਿਹਗੜ੍ਹ ਸਾਹਿਬ ਦਾ ਜੋੜ ਮੇਲਾ ਲੱਗਦਾ ਤਾਂ ਸੜਕਾਂ ਕੱਚੀਆਂ ਹੁੰਦੀਆਂ ਤੀਆਂ, ਆਏ ਅੱਥਰੂ ਗਿਰ ਗਿਰ ਕੇ ਉਹ ਸੜਕਾਂ ਗਿੱਲੀਆਂ ਹੋਈਆਂ ਹੁੰਦੀਆਂ ਤੀਆਂ। ਖਾਲਸਾ ਜੀ, ਅੱਜ ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਅਸੀਂ ਕਦੇ ਕੋਈ ਵੋਟਾਂ ਮਗਰ ਭੱਜਿਆ ਫਿਰਦਾ। ਜਿਹੜੀ ਸ਼੍ਰੋਮਣੀ ਕਮੇਟੀ ਨੇ ਸਾਡੇ ਬੱਚਿਆਂ ਨੂੰ ਸਾਂਭਣਾ ਤਾਂ ਵਧੀਆ ਵਿੱਦਿਆ ਦੇ ਅਦਾਰੇ ਖੋਲ੍ਹਣੇ, ਤੇ ਸ਼੍ਰੋਮਣੀ ਕਮੇਟੀ ਨਹੀਂ ਮਾੜੀ ਹੈਗੀ, ਅਕਾਲੀ ਦਲ ਨਹੀਂ ਮਾੜਾ ਹੈਗਾ। ਅਕਾਲੀ ਦਲ ਅਸੀਂ ਕੁਰਬਾਨੀਆਂ ਗੈਲ ਲਿਆਂਦਾ ਤਾਂ ਸਾਡੇ ਬੱਚਿਆਂ ਦੀਆਂ ਕੁਰਬਾਨੀਆਂ ਹੋਈਆਂ ਤੀਆਂ। ਸ਼੍ਰੋਮਣੀ ਕਮੇਟੀ ਬਣਾਉਣ ਨੂੰ ਸਾਡੀ ਕੁਰਬਾਨੀ ਹੋਈਆਂ ਤੀਆਂ, ਬੱਚਿਆਂ ਦੀਆਂ, ਬਜ਼ੁਰਗਾਂ ਦੀਆਂ ਕੁਰਬਾਨੀਆਂ ਹੋਈਆਂ ਤੀਆਂ। ਉਹ 'ਚ ਬੰਦੇ ਮਾੜੇ ਆ ਗਏ। ਖਾਲਸਾ ਜੀ, ਆਪਾਂ ਸਮਝੀਏ ਵੀ ਸਾਹਿਬਜ਼ਾਦਿਆਂ ਦੀ ਉਹਨਾਂ ਨੇ ਕੀ ਕੁਛ ਨਹੀਂ ਦੇ ਹਟੇ, ਉਹਨਾਂ ਨੂੰ ਧਨ ਦੌਲਤ ਦੇ ਹਟੇ, ਜ਼ਮੀਨਾਂ ਜਾਇਦਾਦਾਂ ਦੇ ਹਟੇ, ਕੁੜੀਆਂ ਦੇ ਡੋਲੇ ਦੇ ਹਟੇ, ਉਹਨਾਂ ਨੇ ਪੈਰ ਦੇ ਨਾਲ ਉਹਨੂੰ ਠੁਕਰਾਇਆ ਸਾਰੇ ਡੋਲੇ ਨੂੰ। ਖਾਲਸਾ ਜੀ, ਅਸੀਂ ਉਹਨਾਂ ਸਾਹਿਬਜ਼ਾਦਿਆਂ ਦੇ ਸਥਾਨਾਂ ਤੇ ਖੜੇ ਹਾਂ ਜਿੱਥੇ ਆ ਕੇ ਤੁਸੀਂ ਇਹਨਾਂ ਦਾ ਵਿਰਸਾ ਦੇਖੋ ਕਿੱਡਾ ਬੜਾ। ਜਿਹੜੀ ਮਾਤਾ ਸੋਭੀ ਤੀ ਗੰਗੂ ਨੂੰ ਹਟਾ ਹਟੀ, ਗੰਗੂ ਆਹ ਕੰਮ ਨਾ ਕਰ ਤੂੰ। ਮਾਤਾ ਗੁਜਰੀ ਦੇ ਦੋ ਸਾਹਿਬਜ਼ਾਦੇ ਭਰੇ ਪਰਿਵਾਰ ਵਿਛੜੇ ਲਾਲ ਵੇ, ਆਪ ਸਾਡੇ ਘਰ ਆ ਗਏ ਕਿਹੜੇ ਹਾਲ ਵੇ। ਕੈਸਾ ਰੱਬ ਨੇ ਸਬੱਬ ਹੈ ਬਣਾਇਆ, ਮਾਇਆ ਦਾ ਖਜ਼ਾਨਾ ਲੱਭਿਆ ਮਾਤ ਜੀ, ਆ ਜ਼ਹਿਰ ਦੇ ਕੇ ਮਾਰ ਦੇ ਅੱਧੀ ਰਾਤ ਜੀ। ਨਾ ਓ ਪੁੱਤ ਇਹ ਲਾਡਲੇ ਗੁਰੂ ਦਸ਼ਮੇਸ਼ ਦੇ, ਕਹਿਰ ਨਾ ਗੁਜ਼ਾਰ ਗੰਗਿਆ ਬਸ ਵੇ, ਵਿਛੜੇ ਮਿਲਾ ਦੇ ਪਿਤਾ ਨੂੰ ਜੱਸ ਖੱਟ ਵੇ। ਮਾਇਆ ਦੇਣਗੇ ਬਥੇਰੀ ਤੈਨੂੰ, ਵਿਛੜੇ ਮਿਲਾ ਦੇ ਪਿਤਾ ਨੂੰ ਗੰਗਿਆ, ਇਸ ਮਾਇਆ ਨਾਗਣੀ ਨੇ ਜੱਗ ਡੰਗਿਆ। ਰੱਬ ਪਾਵੇ ਨਾ ਕਿਸੇ ਤੇ। ਗੰਗੂਆ, ਤੂੰ ਸਾਡਾ ਬੈਰੀ ਬਣ ਗਿਆ, ਜਿਹੜੇ ਸਾਡੇ ਦਰਬਾਰ ਚੋਂ ਉਂਜਲੇ ਭਰ ਕੇ ਮਾਇਆ ਦੇ ਲਿਆਉਂਦਾ, ਅੱਜ ਤੂੰ ਇੱਥੇ ਸਾਡਾ ਬੈਰੀ ਬਣ ਗਿਆ। ਖਾਲਸਾ ਜੀ, ਰੱਬ ਪਾਵੇ ਨਾ ਕਿਸੇ ਤੇ ਬਿਪਤਾ, ਸਾਰਾ ਜੱਗ ਹੋਇਆ ਦਿਲਬਰਾ ਵੈਰੀ, ਜ਼ਾਲਮ ਦੀ ਅੱਖ ਹੋ ਗਈ ਅੱਜ ਗਹਿਰੀ। ਖਾਲਸਾ ਜੀ, ਇਹ ਸਥਾਨ ਬਣ ਰਹੇ ਨੇ ਸਾਹਿਬਜ਼ਾਦਿਆਂ ਦੇ। ਮੈਂ ਸੰਗਤਾਂ ਨੂੰ ਬੇਨਤੀ ਕਰੂੰਗਾ ਤੁਹਾਡੇ ਚੈਨਲ ਰਾਹੀਂ ਕਿ ਵੱਧ ਤੋਂ ਵੱਧ ਮਾਇਆ ਪਾ ਕੇ ਸਾਡੀਆਂ ਗੋਲਕਾਂ 'ਚ ਸਾਡੇ ਕੋਲ ਮਾਇਆ ਭੇਜੋ ਤਾਂ ਬਣਨੇ ਨੇ। ਜਿੱਥੇ ਹੁਣ ਤੱਕ 7 ਲੱਖ ਰੁਪਈਏ, 7 ਕਰੋੜ ਰੁਪਈਆ ਲੱਗਿਆ ਹੋਇਆ ਖਾਲਸਾ ਜੀ, ਹੇਠਾਂ ਬੇਸਮੈਂਟ ਲੰਗਰ ਦੀ ਬਣੀ ਹੋਈ ਆ, ਉੱਪਰ ਦਰਬਾਰ ਸਾਹਿਬ ਬਣ ਰਹੇ ਨੇ, ਪਰ ਅਸੀਂ ਜਾ ਕੇ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਭਰੀ ਜਾਂਦੇ ਆ, ਜਿਹੜਾ ਵੋਟਾਂ ਪਰ ਲੱਗ ਰਿਹਾ ਪੈਸਾ ਅੱਜ ਖਾਲਸਾ ਜੀ।
ਸੋ ਬਾਠ ਸਾਹਿਬ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਵਾਕਈ, ਔਰ ਭਵਿੱਖ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰਾਂਗੇ ਲਖਵੀਰ ਵੀਰ ਜੀ ਨਾਲ ਗੱਲ ਕਰਕੇ ਤੁਹਾਨੂੰ ਬਕਾਇਦਾ ਤੌਰ ਤੇ ਅਸੀਂ ਪੂਰਾ ਇੰਟਰਵਿਊ ਕਰਾਂਗੇ ਔਰ ਤੁਹਾਡੇ ਜਥੇ ਦੇ ਨਾਲ ਵੀ ਗੱਲਬਾਤ ਕਰਾਂਗੇ। ਸੋ ਦੋਸਤੋ, ਉਹ ਗੱਲ ਉਹੀ ਹੈ ਕਿ ਕਿਤੇ ਨਾ ਕਿਤੇ ਸਮਾਜਿਕ ਏਕਤਾ ਜਿਸ ਦੀ ਜੱਸਲ ਸਾਹਿਬ ਹਮੇਸ਼ਾ ਗੱਲ ਕਰਦੇ ਆ, ਉਹ ਅੱਜ ਵੀ ਕਮੀ ਜਿਹੜੀ ਆ ਖਲਦੀ ਹੈ, ਲੇਕਿਨ ਉਸ ਕਮੀ ਦੇ ਵਿੱਚ ਥੋੜਾ ਜਿਹਾ ਬਦਲਾਵ ਜ਼ਰੂਰ ਹੋਇਆ। ਲੋਕਾਂ ਦੀ ਸੋਚ 64 ਦਿਨ ਦੀ ਯਾਤਰਾ ਕਰਨ ਤੋਂ ਬਾਅਦ ਜ਼ਰੂਰ ਬਦਲੀ ਹੈ ਔਰ ਭਵਿੱਖ ਦੇ ਵਿੱਚ ਅਸੀਂ ਹੋਰ ਇਸ ਸੰਸਥਾ ਨੂੰ, ਇਸ ਸੰਸਥਾ ਦੀ ਵਿਚਾਰਧਾਰਾ ਨੂੰ ਲੋਕਾਂ ਵਿੱਚ ਲੈ ਕੇ ਜਾਵਾਂਗੇ। ਜਿੱਥੇ ਮੀਟਿੰਗ ਹੋਏਗੀ ਅਸੀਂ ਉੱਥੇ ਪਹੁੰਚਾਂਗੇ, ਬਸ ਸਿਰਫ ਤਾਂ ਸਿਰਫ ਅਸੀਂ ਆਪਣੀ ਵਿਚਾਰਧਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਸਹੇੜੀ, ਡਿਸਟ੍ਰਿਕਟ ਰੋਪੜ ਤੋਂ।